ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ channel Style with Punjabi Girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਸਾਡੀਆਂ ਪਿਛਲੀਆਂ ਵੀਡੀਓਜ਼ ਜੋ ਕਿ ਸੂਟਸ ਨਾਲ ਰਿਲੇਟਡ ਸੀ ਤੇ ਉਹਨਾਂ ਨੂੰ ਤੁਸੀਂ ਬਹੁਤ ਬਹੁਤ ਪਿਆਰ ਦਿੱਤਾ, ਤੇ ਜੋ ਅੱਜ ਦੀ ਵੀਡੀਓ ਹੈ ਉਹ ਵੀ ਅਸੀਂ ਸੂਟਸ ਦੇ ਕਲੈਕਸ਼ਨ ਤੇ ਹੀ ਲੈ ਕੇ ਆਏ ਹਾਂ। ਬਟ ਅੱਜ ਜੋ ਸੂਟਸ ਨੇ ਉਹ ਮੌਸਮ ਦੇ ਅਕੋਰਡਿੰਗ ਅਸੀਂ ਜੋ ਫੈਬਰਿਕ ਹੈ ਉਹ georjatt ਯੂਜ਼ ਕੀਤਾ ਹੈ ਤੇ ਜਿਹੜੀ ਸਾਰੀ ਕਲੈਕਸ਼ਨ ਹੈ ਉਹ georjatt ਦੇ ਸੂਟਸ ਦੀ ਹੋਵੇਗੀ। georjatt ਇੱਕ ਐਵੇਂ ਦਾ ਫੈਬਰਿਕ ਹੈ ਜੋ ਤੁਸੀਂ ਸਾਰੇ ਪੂਰੇ ਸਾਲ ਦੇ ਵਿੱਚ ਮੈਕਸੀਮਮ ਜੋ ਮਹੀਨੇ ਹੁੰਦੇ ਆ ਤੁਸੀਂ ਵੀਅਰ ਕਰ ਸਕਦੇ ਹੋ ਈਜ਼ਲੀ। ਤੇ ਉਹਦੇ ਵਿੱਚ ਜਿਵੇਂ ਹੁੰਦਾ ਕਿ ਤੁਸੀਂ ਮੌਸਮ ਦੇ ਅਕੋਰਡਿੰਗ ਆਪਣਾ ਜੋ ਕਲਰ ਹੈ, ਕਲਰ ਵੀ georjatt ਦੇ ਵਿੱਚ ਬਹੁਤ ਹੀ ਪਿਆਰੇ ਕਲਰ ਆਉਂਦੇ ਨੇ ਤੇ ਤੁਸੀਂ ਕਲਰ ਆਪਣੇ ਮੌਸਮ ਦੇ ਅਕੋਰਡਿੰਗ ਚੂਜ਼ ਕਰ ਸਕਦੇ ਹੋ। ਅਗਰ ਵਿੰਟਰ ਵਾਲਾ ਤਾਂ ਜਿਹੜੇ ਡਾਰਕ ਐਂਡ ਬਰਾਈਟ ਕਲਰ we georjatt ਦੇ ਬਹੁਤ ਹੀ ਸੋਹਣੇ ਉੱਭਰ ਕੇ ਆਉਂਦੇ ਨੇ। ਤੇ ਅਗਰ ਆਪਾਂ ਸਮਰ ਦੀ ਗੱਲ ਕਰੀਏ ਤਾਂ ਸਮਰ ਦੇ ਵਿੱਚ ਵੀ ਜੋ ਪੇਸਟਲ ਕਲਰ ਨੇ ਉਹ georjatt ਦੇ ਬਹੁਤ ਹੀ ਸੋਹਣੇ ਕਲਰ ਆਉਂਦੇ ਆ, ਪੇਸਟਲ ਕਲਰ ਵੀ। ਤੇ ਤੁਸੀਂ ਇਹ georjatt ਜੋ ਫੈਬਰਿਕ ਹੈ, ਜਿੱਦਾਂ ਦਾ ਹੁਣ ਮੌਸਮ ਹੈ, ਉਸ ਨੂੰ ਤੁਸੀਂ ਪਾਰਟੀ ਵੀਅਰ, ਬਰਥਡੇ, ਚਾਹੇ ਕਿਸੇ ਦਾ ਕੋਈ ਬਰਥਡੇ ਪਾਰਟੀ ਹੈ, ਚਾਹੇ ਕੋਈ ਹੈ ਨਾ ਪਾਰਟੀ ਵੀਅਰ, ਕਿਵੇਂ ਵੀ ਤੁਸੀਂ ਉਹ suit ਨੂੰ ਬਣਾ ਕੇ ਪਾ ਸਕਦੇ ਹੋ। ਤੇ ਇਸ ਨੂੰ ਤੁਸੀਂ ਪਾਰਟੀ ਵੀਅਰ, ਕੈਜ਼ੂਅਲ ਵੀਅਰ, ਕਿੱਦਾਂ ਵੀ ਤੁਹਾਡੇ ਡਿਜ਼ਾਈਨ 'ਤੇ ਡਿਪੈਂਡ ਕਰਦਾ। ਅਗਰ ਤੁਸੀਂ ਥੋੜ੍ਹਾ ਹੈਵੀ ਲੈ ਕੇ ਜਾਂਦੇ ਹੋ georjatt 'ਤੇ, ਤਾਂ ਤੁਸੀਂ ਉਹਨੂੰ ਮੈਰਿਜ ਫੰਕਸ਼ਨ 'ਤੇ ਵੀ ਈਜ਼ਲੀ ਵੀਅਰ ਕਰ ਸਕਦੇ ਹੋ। ਸੋ ਆਓ ਜੀ ਵੀਡੀਓ ਸਟਾਰਟ ਕਰੀਏ। ਹਾਂਜੀ, ਵੱਧਦੇ ਹਾਂ ਆਪਣੇ ਪਹਿਲੇ suit ਵੱਲ। ਪਹਿਲਾ suit ਹੈ ਸਾਡਾ ਹੀ georjatt ਦਾ। ਇਹ ਬੜਾ ਹੀ ਸੋਹਣਾ, ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਸ਼ਾਇਦ ਵੀਡੀਓ ਦੇ ਵਿੱਚ ਹਲਕਾ ਫੁਲਕਾ, ਵੈਸੇ ਤਾਂ ਸੇਮ ਜਿਹਾ ਹੀ ਲੱਗ ਰਿਹਾ, ਬਟ ਹਲਕਾ ਫੁਲਕਾ ਨਾ ਬਰਾਈਟ ਜਾਂ ਲਾਈਟ ਕਲਰ ਦਾ ਥੋੜ੍ਹਾ ਬਹੁਤ ਹੋ ਜਾਂਦਾ, ਕਿਉਂਕਿ ਲਾਈਟਸ ਵਗੈਰਾ ਰਿਫਲੈਕਟ ਕਰਦੀਆਂ ਹੈ ਨਾ। ਤਾਂ ਜੋ ਪਹਿਲਾ suit ਹੈ ਇਹ ਹੈਗਾ ਡਸਟੀ ਜਾਂ ਰੋਜ਼ ਕਲਰ ਹੈ ਇਹ, ਇਹਨੂੰ ਰੋਜ਼ ਪਿੰਕ ਕਲਰ ਵੀ ਆਪਾਂ ਕਹਿ ਸਕਦੇ ਹਾਂ। ਬੜਾ ਹੀ ਪਿਆਰਾ ਕਲਰ ਹੈ। ਇਹਦੇ ਵਿੱਚ ਹੈਗਾ ਘੇਰੇ ਦਾ ਕੰਮ ਐਂਡ ਨੈਕ ਦਾ ਕੰਮ ਹੈ। ਤੇ ਇਹ ਜਿਹੜਾ ਸਾਰਾ ਕੰਮ ਹੈ ਇਹ ਹੈਗਾ ਮਸ਼ੀਨ embroidery, ਥ੍ਰੈਡ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਦੇ ਉੱਤੇ ਜਿਹੜਾ ਟੱਚ ਦਿੱਤਾ ਉਹ ਕੱਟ ਵਰਕ ਦਾ ਟੱਚ ਦਿੱਤਾ ਹੋਇਆ। ਤੇ ਆਪਾਂ ਨਾਲ ਦੀ ਬੇਬੀ ਪਿੰਕ ਕਲਰ ਦੀ ਨਾਲ ਇਹਨੂੰ ਇਹਦਾ ਡਿਸਟੈਂਸ ਮੇਨਟੇਨ ਕਰਨ ਲਈ ਆਪਾਂ ਲੇਸ ਪਾਈ ਹੈ ਵਿੱਚ, ਐਂਡ ਉਸ ਤੋਂ ਉੱਪਰ ਘੇਰੇ ਨੈਕ ਦਾ ਕੰਮ ਹੈ। ਨੈਕ ਤੇ ਤੁਸੀਂ ਚੈੱਕ ਕਰ ਸਕਦੇ ਹੋ, ਬੜੇ ਸੋਹਣੇ ਨਾ, ਤੁਹਾਨੂੰ ਮੈਂ ਨਜ਼ਦੀਕ ਤੋਂ ਦਿਖਾਉਂਦੀ ਹਾਂ। ਬੜਾ ਹੀ ਪਿਆਰਾ, ਜਿਵੇਂ ਸ਼ਾਇਦ ਤੁਹਾਨੂੰ ਇੱਥੇ ਵਾਈਟ ਕਲਰ ਲੱਗ ਰਿਹਾ ਹੋਵੇ, ਬਟ ਵਾਈਟ ਨਹੀਂ ਹੈ ਇਹ, ਇਹ ਬੇਬੀ ਪਿੰਕ ਕਲਰ ਹੈ। ਬੇਬੀ ਪਿੰਕ ਕਲਰ ਤੇ ਬੇਸ ਕਲਰ ਨੂੰ ਚੱਕ ਕੇ ਨਾ ਦੋਨਾਂ ਦਾ ਕੰਬੀਨੇਸ਼ਨ ਬਣਾ ਕੇ ਬੜਾ ਹੀ ਸੋਬਰ ਤੇ ਵਧੀਆ ਥੋੜ੍ਹਾ ਸਟਾਈਲਿਸ਼ ਜਿਹਾ suit ਬਣਿਆ ਇਹ। ਤੇ ਇਹ ਹੈਗਾ ਬਾਜੂ ਦਾ ਕੰਮ। ਬਾਜੂ ਤੇ ਹੀ ਬਹੁਤ ਸੋਹਣਾ ਹੈਵੀ ਵਰਕ ਹੈ। ਤੇ ਕਲਰਸ ਕਰਕੇ, ਜਿਵੇਂ ਕਲਰਸ ਲਾਈਟ ਯੂਜ਼ ਕੀਤੇ ਨੇ ਇਹਦੇ ਵਿੱਚ, ਤਾਂ ਇਹ ਤੁਹਾਡਾ ਜਿਹੜਾ suit ਹੈ ਇਹ ਜ਼ਿਆਦਾ ਹੈਵੀ ਵੀ ਨਹੀਂ ਤੇ ਬਟ suit we embroidery ਵਗੈਰਾ ਵੀ ਬਹੁਤ ਵਧੀਆ ਕੀਤੀ ਹੋਈ ਆ। ਤੇ ਬਾਕੀ ਲੇਸਸ ਦੀ ਆਰਮਸ ਤੇ ਫਿਨਿਸ਼ਿੰਗ ਦਿੱਤੀ ਹੋਈ ਆ। ਘੇਰੇ ਦਾ ਵਰਕ ਇੱਕ ਵਾਰੀ ਆਪਾਂ ਫੇਰ ਸ਼ੋਅ ਕਰ ਦਈਏ। ਘੇਰੇ ਦਾ ਵਰਕ ਤੁਸੀਂ ਇੱਕ ਵਾਰ ਫੇਰ ਦੇਖੋ, ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਨੇ। ਤੇ ਨਾਲ ਇਹਦੇ ਆਪਾਂ ਮੂਰੀ ਨੂੰ ਵੀ ਆਪਾਂ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ। ਇਹਦੇ ਵਿੱਚ ਜਿਹੜੀ ਲੇਸ ਹੈ ਉਹ ਵਿੱਚ ਇਨਸਰਟ ਕਰਕੇ ਮੂਰੀ ਦਾ ਡਿਜ਼ਾਈਨ ਬਣਿਆ ਹੋਇਆ ਹੈ। ਤੇ ਨਾਲ ਆਪਾਂ ਇਹਦੇ ਨਾਲ ਜਿਹੜਾ suit ਸੀਗਾ ਸਮਰ ਦੇ ਅਕੋਰਡਿੰਗ ਇਹਦੇ ਨਾਲ ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਹੈ, ਤੇ ਜਿਹਦੇ ਵਿੱਚ ਆਪਾਂ ਟਾਈ ਐਂਡ ਡਾਈ the concept ਰੱਖਿਆ। ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ। ਬਹੁਤ ਹੀ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਬਾਰਡਰ ਦੇ ਵਿੱਚ ਹਲਕੇ ਹਲਕੇ ਫਲਾਵਰਸ ਦਿੱਤੇ ਹੋਏ ਨੇ। ਤੇ ਇਹਦੇ ਵਿੱਚ ਆਪਾਂ ਨਾਲ ਦੀ ਬੇਬੀ ਪਿੰਕ ਕਲਰ ਦੀ ਬੜੀ ਹੀ ਸੋਹਣੀ ਨੈਟ ਵਾਲੀ ਲੇਸ ਨਾਲ ਫਿਨਿਸ਼ਿੰਗ ਦਿੱਤਾ ਹੈ। ਫੋਰ ਸਾਈਡ ਲੇਸ ਰੱਖੀ ਹੋਈ ਹੈ ਤੇ ਬੜਾ ਹੀ ਪਿਆਰਾ ਸੋਬਰ ਤੇ ਸਿੰਪਲ suit ਬਣ ਕੇ ਰੈਡੀ ਹੋਇਆ, ਜਿਹਨੂੰ ਤੁਸੀਂ ਸਮਰਸ ਦੇ ਵਿੱਚ ਜਿੱਦਾਂ ਹੁਣ ਮੌਸਮ ਹੈ ਕਿਵੇਂ ਵੀ ਵੀਅਰ ਕਰ ਸਕਦੇ ਹੋ। ਹਾਂਜੀ, ਨੈਕਸਟ suit ਹੈ ਸਾਡਾ। ਇਹ ਵੀ ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਸਾਰੇ ਸੂਟਸ ਜਿਹੜੇ ਨੇ georjatt ਹੀ ਹੈ ਫੈਬਰਿਕ, ਇਹ ਵੀ ਜਿਹੜਾ georjatt ਤੇ ਬਣਿਆ ਹੋਇਆ। ਇਹਦਾ ਤੁਸੀਂ ਪਹਿਲਾਂ ਕਲਰ ਚੈੱਕ ਕਰੋ। ਕਲਰ ਇਹਦਾ ਹੀ ਬਹੁਤ ਪਿਆਰਾ ਕਲਰ ਹੈ। ਕਲਰ ਜਿਵੇਂ ਤੁਸੀਂ ਆਪਾਂ ਕਹਿ ਸਕਦੇ ਹਾਂ ਫਿਰੋਜ਼ੀ ਕਲਰ, ਜਿਵੇਂ ਆਪਾਂ ਸਰਦਈ ਕਲਰ ਕਹਿ ਦਿੰਦੇ ਹਾਂ ਨਾ, ਸਰਦਈ ਕਲਰ ਤੇ ਬਣਿਆ ਹੋਇਆ ਹੈ। ਇਹਦੇ ਵਿੱਚ ਤੇ ਆਪਾਂ ਕਰਵਾਇਆ ਜਰੀ ਵਰਕ। ਜਰੀ ਵਰਕ ਦੀਆਂ ਮੂਹਰੇ ਘੇਰੇ ਤੇ ਬੜੇ ਹੀ ਸੋਹਣੇ ਡਬਲ ਬਾਰਡਰ ਦਿੱਤਾ ਹੈ, ਜਿਹਦੇ ਵਿੱਚ ਵਿਚਕਾਰ ਜਿਹੜਾ ਡਿਸਟੈਂਸ ਹੈ ਉਹਨੂੰ ਡੋਟਸ ਨਾਲ ਮੇਨਟੇਨ ਕੀਤਾ ਹੋਇਆ ਹੈ। ਤੇ ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੀ ਹਾਂ, ਬੜਾ ਹੀ ਸੋਹਣਾ ਜਰੀ ਵਰਕ ਕੀਤਾ ਹੋਇਆ ਇਹ। ਤੇ ਜਿਹੜੀ ਬੂਟੀ ਹੈ ਉਹ ਸਾਰੀ ਪੂਰੀ ਉੱਪਰ ਤੱਕ ਨੈਕ ਤੱਕ ਬੂਟੀ ਜਾਂਦੀ ਹੈ ਤੇ ਵਿੱਚ ਵਿੱਚ ਆਪਾਂ ਇਹਨੂੰ ਡੋਟਸ ਨਾਲ ਫਿਲ ਕੀਤਾ ਹੋਇਆ ਹੈ। ਤੇ ਨਾਲ ਆਪਾਂ ਇਹਨੂੰ ਪਾਈਪਿੰਗ, ਗੋਲਡਨ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੈ। ਤੇ ਜਿਹੜਾ ਬਾਜੂ ਹੈ, ਬਾਜੂ ਤੇ ਆਪਾਂ ਸਿਰਫ ਪਾਈਪਿੰਗ ਦਿੱਤੀ ਹੋਈ ਹੈ। ਬਿਲਕੁਲ ਸੋਬਰ ਤੇ ਸਿੰਪਲ ਇਹਨੂੰ ਆਪਾਂ ਜਿਵੇਂ ਕਿ ਘੇਰੇ ਤੇ ਤੇ ਜਿਹੜਾ ਸ਼ਰਟ ਦਾ ਫਰੰਟ ਹੈ, ਇਹ 'ਤੇ ਥੋੜ੍ਹਾ ਜਿਹਾ ਕੰਮ ਹੈਵੀ ਹੋ ਗਿਆ, ਇਸ ਲਈ ਜਿਹੜੀ ਬਾਜੂ ਹੈ ਇਹਨੂੰ ਆਪਾਂ ਥੋੜ੍ਹੀ ਜਿਹੀ ਸਿੰਪਲ ਜਿਹਾ ਟੱਚ ਦਿੱਤਾ ਹੋਇਆ ਹੈ। ਇੱਕ ਕੀ ਹੁੰਦਾ, ਆਰੀ ਸੂਟਸ 'ਤੇ ਜਾਂ ਕੋਈ ਬਾਦਲਾ ਵਰਕ ਆ, ਉਹਦੀ ਮੇਨ ਪ੍ਰੋਬਲਮ ਕੀ ਹੁੰਦੀ ਆ ਨਾ, ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰ ਦਿੰਦੀ ਹਾਂ। ਅਗਰ ਆਪਾਂ ਬਾਜੂ 'ਤੇ ਜ਼ਿਆਦਾ ਹੈਵੀ ਕੰਮ ਕਰਦੇ ਆ ਨਾ, ਤਾਂ ਉਹ ਜਦੋਂ ਆਪਾਂ ਉਹਨੂੰ ਵੀਅਰ ਕਰਦੇ ਹਾਂ ਤਾਂ embroidery ਨਾ, ਤੁਸੀਂ ਦੇਖਿਆ ਹੋਣਾ, ਜਦੋਂ ਆਪਾਂ ਡੇਲੀ ਵੀਅਰ ਉਹਨੂੰ ਵੀਅਰ ਕਰਦੇ ਹਾਂ, ਇੱਕ ਦੋ ਵਾਰੀ ਪਾ ਲੈਂਦੇ ਹਾਂ ਹੈ ਨਾ, ਤਾਂ ਉਹ ਜਿਹੜੇ ਆਰੀ ਵਰਕ ਜਾਂ ਬਾਦਲਾ ਵਰਕ ਹੈ ਨਾ, ਉਹ ਬਾਜੂ 'ਤੇ ਉਹਦੀ ਫਿਨਿਸ਼ਿੰਗ ਖਰਾਬ ਹੋ ਜਾਂਦੀ ਆ। ਜਿਵੇਂ ਆਪਣੇ ਨਾਲ ਕਮਰ ਨਾਲ ਥੋੜ੍ਹਾ ਬਹੁਤ ਹੈ ਨਾ ਕਰਕੇ ਅਤੇ ਉਹ ਸਾਰੀ ਜਿਹੜੀ ਇਸ ਤਰ੍ਹਾਂ ਕੋਸ਼ਿਸ਼ ਕਰਿਆ ਕਰੋ ਕਿ ਜਿਹੜਾ ਬਾਜੂ ਦਾ ਵਰਕ ਹੈ ਨਾ, ਉਸ ਨੂੰ ਤੁਸੀਂ ਸਿੰਪਲ ਰੱਖਿਆ ਕਰੋ। ਉਸਨੂੰ ਜੋ ਤੁਹਾਡਾ ਆਰੀ ਵਰਕ ਹੈ ਜਾਂ ਬਾਦਲਾ ਵਰਕ ਹੈ, ਜੇ ਕਰਵਾਉਂਦੇ ਹੋ ਜਾਂ ਹੈਂਡ ਵਰਕ ਵੀ ਕਰਵਾਉਂਦੇ ਹੋ ਨਾ, ਤਾਂ ਤੁਸੀਂ ਜਿਹੜਾ ਬਾਜੂ ਦਾ ਵਰਕ ਹੈ ਉਹਦੇ ਉੱਤੇ ਤੁਸੀਂ ਜਿਹੜੇ ਫਰੰਟ ਸਾਈਡ ਫਲਾਵਰਸ ਆਉਂਦੇ ਉਹਨਾਂ ਨੂੰ ਹੈਵੀ ਬਣਾ ਲਿਆ ਕਰੋ। ਬਟ ਮਤਲਬ ਕੋਸ਼ਿਸ਼ ਕਰਿਆ ਕਰੋ ਕਿ ਥੋੜ੍ਹਾ ਹਲਕਾ ਫੁਲਕਾ ਹੀ ਕਰਵਾਵੇ, ਕਿਉਂਕਿ ਮਤਲਬ ਖਰਾਬ ਹੋਣ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਆ। ਇਹਦੇ ਨਾਲ ਜਿਹੜੀ ਸਲਵਾਰ ਹੈ ਆਪਾਂ ਸਿੰਪਲ ਰੱਖੀ ਆ ਅਤੇ ਨਾਲ ਆਪਾਂ ਦੁਪੱਟੇ 'ਤੇ ਕੰਮ ਕਰਵਾਇਆ। ਦੇਖੋ ਜੀ, ਦੁਪੱਟੇ 'ਤੇ ਆਪਾਂ ਚਾਰੇ ਪਾਸੇ ਬਾਰਡਰ ਦਿੱਤਾ ਅਤੇ ਉਸੇ ਤਰ੍ਹਾਂ ਆਪਾਂ ਜਿਵੇਂ ਘੇਰੇ 'ਤੇ ਆਪਾਂ ਡੋਟਸ ਦਿੱਤੇ ਸੀ ਅਤੇ ਨਾਲ ਨਾਲ ਆਪਾਂ ਡੋਟਸ ਦਿੱਤੇ ਹੋਏ ਨੇ। ਬੜਾ ਹੀ ਵਧੀਆ ਦੁਪੱਟਾ ਰੈਡੀ ਹੋ ਕੇ ਤਿਆਰ ਹੋਇਆ ਗਾ, ਸੌਰੀ ਰੈਡੀ ਹੋਇਆ, ਅਤੇ ਬਹੁਤ ਹੀ ਵਧੀਆ ਕੱਟ ਵਰਕ ਦੀ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰਾ suit ਹੈ। ਜੋ ਸਾਡਾ ਲਾਸਟ suit ਹੈ ਉਹ ਹੈਗਾ ਜੀ black colour. Black colour mostly ਸਾਰੀਆਂ ਕੁੜੀਆਂ ਦਾ ਹੀ ਫੇਵਰੇਟ ਕਲਰ ਹੁੰਦਾ ਹੈ ਅਤੇ ਇਹ ਵੀ georjatt 'ਤੇ ਬਣਿਆ ਹੋਇਆ ਜੀ। ਇਹ ਕਲਰ ਦੇ ਤੁਸੀਂ ਨਾ ਇਹ ਕਲਰ ਕੰਬੀਨੇਸ਼ਨ ਚੈੱਕ ਕਰੋ ਇੱਕ ਵਾਰੀ embroidery ਦਾ, ਬਹੁਤ ਹੀ ਪਿਆਰੇ ਕਲਰ ਯੂਜ਼ ਕੀਤੇ ਨੇ। ਇਹ ਵੀ ਸੇਮ ਮਸ਼ੀਨ embroidery ਹੈ ਐਂਡ ਵਿੱਚ ਵਿੱਚ ਜ਼ਰੀ ਵਰਕ ਕੀਤਾ ਹੋਇਆ ਹੈ ਅਤੇ ਇਹਦੇ ਵਿੱਚ ਜੋ ਬਰਾਈਟ ਕਲਰ ਪਾਏ ਨੇ ਬਹੁਤ ਹੀ ਪਿਆਰੇ, ਐਂ ਮਤਲਬ ਪੂਰੇ ਸਿਲੈਕਟ ਕਰ ਕਰ ਪਾਏ ਨੇ। ਇਹਦੇ ਵਿੱਚ ਜਿਵੇਂ ਰੈੱਡ ਕਲਰ, ਬਲੂ ਕਲਰ, ਜਿਵੇਂ ਸਰਦਈ ਕਹਿ ਸਕਦੇ ਹੋ, ਫਰੋਜ਼ੀ ਜਿਹਾ ਕਲਰ ਹੈ ਅਤੇ ਯੈਲੋ ਕਲਰ, ਬੜਾ ਹੀ ਪਿਆਰਾ suit ਲੱਗ ਰਿਹਾ ਹੈ। ਅਤੇ ਨਾਲ ਨਾਲ ਇਹਦੇ ਨੈਕ 'ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ, ਜਿਹੜੇ ਕਿ ਬਲੈਕ ਕਲਰ ਦੇ ਉੱਤੇ ਬਹੁਤ ਸੋਹਣੇ ਉੱਭਰ ਕੇ ਆ ਰਹੇ ਨੇ ਇਹ ਵਾਲੇ ਕਲਰ, ਅਤੇ ਹਲਕਾ ਹਲਕਾ ਰੈੱਡ ਕਲਰ ਨਾਲ ਆਊਟਲਾਈਨ ਕੀਤੀ ਹੋਈ ਹੈ। ਐਂਡ ਬਾਜੂ 'ਤੇ ਵੀ ਸੇਮ ਛੋਟਾ ਜਿਹਾ ਫਰੰਟ 'ਤੇ ਫਲਾਵਰ ਦਿੱਤਾ ਹੋਇਆ ਹੈ। ਦੇਖੋ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਫਲਾਵਰ ਬਾਜੂ 'ਤੇ ਹੈ ਅਤੇ ਬਹੁਤ ਹੀ ਸੋਹਣਾ ਬਣ ਕੇ suit ਰੈਡੀ ਹੋਇਆ ਇਹ ਅਤੇ ਬਹੁਤ ਹੀ ਵਧੀਆ ਗ੍ਰੇਸ ਪੈਂਦੀ ਹੈ। ਅਤੇ ਇੱਕ ਅਸੀਂ ਗੱਲ ਇੱਥੇ ਹੋਰ ਦੱਸ ਦਈਏ, ਜਿਵੇਂ ਘੇਰੇ ਦਾ ਵਰਕ ਹੈ ਨਾ ਇਹਦਾ, ਤੁਸੀਂ ਜਿਵੇਂ ਇਹ ਤਾਂ ਸਿੰਪਲ suit ਤੇ ਹੀ ਬਣਿਆ ਹੋਇਆ ਹੈ। ਇਹਨੂੰ ਤੁਸੀਂ ਏ ਲਾਈਨ, ਫਰੋਕ ਕਿਵੇਂ ਵੀ ਯੂਜ਼ ਕਰ ਸਕਦੇ ਹੋ। ਇਹ ਬੇਲ ਨੂੰ ਤੁਸੀਂ ਫਰੋਕ ਲਈ ਵੀ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ suit ਏ ਲਾਈਨ ਬਣਵਾਉਣਾ, ਏ ਲਾਈਨ ਲਈ ਵੀ ਯੂਜ਼ ਕਰ ਸਕਦੇ ਹੋ। ਤੇ ਨਾਲ ਤੁਸੀਂ ਦੁਪੱਟਾ ਚੈੱਕ ਕਰੋ। ਦੁਪੱਟੇ ਤੇ ਅਸੀਂ ਨਾਲ ਦੀ ਗੋਲਡਨ ਕਲਰ ਪਿਕ ਕਰਕੇ ਤੇ ਬਹੁਤ ਹੀ ਸੋਹਣੀ ਲੇਸ ਅਟੈਚ ਕੀਤੀ ਹੈ ਤੇ ਬੜਾ ਹੀ ਸੋਹਣਾ ਇਹ ਨਾ, ਜਿਵੇਂ ਆਪਾਂ ਛੋਟੇ ਮੋਟੇ ਫੰਕਸ਼ਨ ਹੁੰਦੇ ਨੇ, ਕੋਈ ਬਰਥਡੇ ਪਾਰਟੀ, ਕਿਤੇ ਵੀ ਹੈ ਨਾ, ਆਪਣੇ ਘਰੇ ਕੋਈ ਫੰਕਸ਼ਨ, ਆਪਾਂ ਈਜ਼ੀਲੀ ਵੀਅਰ ਕਰ ਸਕਦੇ ਹਾਂ ਤੇ ਜੋ ਕਿ ਤੁਹਾਡੀ ਪਰਸਨੈਲਿਟੀ ਨੂੰ ਚਾਰ ਚੰਨ ਲਗਾ ਦੇਵੇਗਾ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਈ ਹੋਣੀ ਆ। ਅਗਰ ਪਸੰਦ ਆਈ ਤਾਂ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ ਕਿਸੇ ਕੋਈ ਨਵੇਂ ਕਨਸੈਪਟ ਨਾਲ। ਤੇ।